ਮੰਡਲ ਪ੍ਰਧਾਨ ਦੇ ਜਿਹੜੀ ਹੈਗੀ ਆ ਚੋਣ ਹੋਈ ਹੈਗੀ ਨਕੋਦਰ ਦੇ ਵਿੱਚ ਕੀ ਕਹਿਣਾ ਚਾਹੋ? ਨੰਨੇ ਜੀ ਆਫੀਸਰ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਵਿੱਚ ਸਾਰੇ ਭਾਰਤੀ ਜਨਤਾ ਪੜਦੇ જિલ્લાਾਂ ਦੇ ਵਿੱਚ ਚੋਣ ਚੱਲ ਰਹੇ ਆ ਔਰ ਬੜੀ ਜਗ੍ਹਾ ਗੂਠਾਂ ਦੇ ਔਰ ਮੰਡਲਾਂ ਦੇ ਔਰ જિલ્લાਾਂ ਦੇ ਚੋਣ ਹੋ ਚੁੱਕੇ ਆ ਔਰ ਜਲੰਧਰ ਸਾਊਥ ਦਿਹਾਤੀ ਜਿਹਦੇ ਵਿੱਚ ਨਕੋਦਰ ਔਰ ਸ਼ਾਹਕੋਟ ਆਂਦਾ ਇਹਦੇ ਵਿੱਚ ਨਕੋਦਰ ਮੰਡਲ ਦਾ ਚੋਣ ਸੀਗਾ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਮੇਰੀ ਡਿਊਟੀ ਲੱਗੀ ਹੈ ਔਰ ਚੋਣ ਦੀ ਪ੍ਰਕਿਰਿਆ ਦੇ ਵਿੱਚ ਅੱਜ ਇੱਥੇ ਨਕੋਦਰ ਮੰਡਲ ਦੇ ਵਿੱਚ ਚਾਰ ਨਾਮ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਸਭ ਨੇ ਤਿੰਨ ਲੋਕਾਂ ਨੇ ਜਿਹੜਾ ਹੈਗਾ ਆਪਣਾ ਭਾਰਤੀ ਜਨਤਾ ਪਾਰਟੀ ਦਾ ਅਜੀ ਬਜਾਜ ਜਿਹੜੇ ਪਹਿਲਾਂ ਵੀ ਇੱਥੇ ਪ੍ਰਧਾਨ ਰਹੇ ਆ ਉਹਨਾਂ 'ਚ ਆਪਣਾ ਵਿਸ਼ਵਾਸ ਦਿਲਾਇਆ ਔਰ ਭਾਰਤੀ ਜਨਤਾ ਪਾਰਟੀ ਨੇ ਇੱਕ ਲੋਕਤਾਂਤ੍ਰਿਕ ਤਰੀਕੇ ਨਾਲ ਜਿੱਦਾਂ ਪੂਰੇ ਹਿੰਦੁਸਤਾਨ ਚੋਣ ਕਰਾਇਆ ਹੈ ਇਦਾਂ ਉਸ ਕੜੀ ਦੇ ਵਿੱਚ ਆਈ ਨਕੋਦਰ ਦੇ ਮੰਡਲ ਦਾ ਜਿਹੜਾ ਚੋਣ ਹੋਇਆ ਜ਼ਿਲ੍ਹਾ ਅਧਿਐਕਸ਼ ਧੀਰ ਸਾਹਿਬ ਔਰ ਪੁਰਾਣੇ ਸਾਰੇ ਕਾਰਜਕਰਤਾ ਪૂર્વ ਜ਼ਿਲ੍ਹਾ ਅਧਿਐਕਸ਼ ਢਿੰਗਰਾ ਜੀ ਔਰ ਸਾਰੇ ਬڑے ਸੀਨੀਅਰ ਕਰਮਚਾਰੀ ਬڑے ਪੁਰਾਣੇ ਲੋਕ ਇੱਥੇ ਮੌਜੂਦ ਹੈ ਔਰ ਬੂਤਪੁਰਦਾਨਾ ਦੀ ਮੌਜੂਦਗੀ ਦੇ ਵਿੱਚ ਅੱਜ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਅਜੇ ਵਜਾ ਜਿਹਨੂੰ ਦਿੱਤੀ ਗਈ ਹੈ ਔਰ ਉਹ ਨਿਰਵਿਰੋਧ ਜਿਹੜਾ ਹੈਗਾ ਭਾਜਪਾ ਨਕੋਦਰ ਮੰਡਲ ਦੇ ਪ੍ਰਧਾਨ ਨਿਯੁਵਾਚਿਤ ਹੋਇਆ ਹੈ ਔਰ ਮੈਂ ਸਮਝਦਾ ਕਿ ਆਨ ਵਾਲਾ ਸਮਝੜਾ ਭਾਰਤੀ ਜਨਤਾ ਪਾਰਟੀ ਪੰਜਾਬ ਦੇਖ ਰਹੀ ਹੈ ਕਿ ਪੰਜਾਬ ਦੇ ਸਰਕਾਰ ਲੈ ਕੇ ਆਣੀ ਹੈ ਉਹ ਸਰਕਾਰ ਲਿਆਂਦੇ ਵਿੱਚ ਨਕੋਦਰ ਮੰਡਲ ਦਾ ਸੀਨੀਅਰ ਔਰ ਸਾਰੇ ਸਾਥੀਆਂ ਦਾ ਬੜਾ ਵੱਡਾ ਯੋਗਦਾਨ ਰਹੇਗਾ ਕਿ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਸਰਕਾਰ ਆਏ ਔਰ ਜੋ ਪੰਜਾਬ ਦੇ ਵਿੱਚ ਅੱਜ ਅਮਨ ਚੈਨ ਲੁੱਟ ਖੋ ਦੀ ਕਮੀ ਲੁੱਟ ਕੋ ਬੜੀ ਹੋਈ ਆ ਔਰ ਅਮਨ ਚੈਨ ਦੀ ਕਮੀ ਹੈ ਉਹ ਸਰਕਾਰ ਆਵੇ ਔਰ ਲੋਕਾਂ ਨੂੰ ਰਾਹਤ ਮਿਲੇ ਔਰ ਪੰਜਾਬ ਦੇ ਵਿੱਚ ਲੋਕਾਂ ਦਾ ਜੀਵਨ ਅੱਛਾ ਹੋਵੇ ਇਸੀ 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 ਕੜੀ ਦੇ ਵਿੱਚ ਅੱਜ ਦਾ ਚੋਣ ਹੋਇਆ ਔਰ ਮੈਂ ਸੋਚਦਾ ਇਹ ਸੁਪਨਾ ਜਿਹੜਾ ਭਾਜਪਾ ਦੀ ਨੇਤਵਾਂ ਦਾ ਹੈ ਇਹ ਮੰਡਲ ਸਰਕਾਰ ਕਰੇਗਾ ਬਹੁਤ ਬਹੁਤ ਧੰਨਵਾਦ ਸਰ 2027 ਦੇ ਵਿੱਚ ਜਿਹੜਾ ਹੈਗਾ ਸੁਨੀਲ ਜਾਖੜ ਜੀ ਵੱਲੋਂ ਕਿਹਾ ਜਾ ਰਿਹਾ ਹੈਗਾ ਭਾਜਪਾ ਦੇ ਨਾਲ ਜਿਹੜਾ ਹੈਗਾ ਅਕਾਲੀ ਦਲ ਦਾ ਜਿਹੜਾ ਗਠਜੋੜ ਬੰਦਨ ਹੋ ਸਕਦਾ ਕਿਸ ਤਰ੍ਹਾਂ ਦੇਖਦੇ ਆਂ ਦੇਖੋ ਗੱਲ ਹੈਗੀ ਇਦਾਂ ਕਿ ਜਿਹੜਾ ਗਠਜੋੜ ਦਾ ਮਸਲਾ ਹੈਗਾ ਇਹ ਕੋਈ ਗਠਵੰਦਨ ਕਰਨਾ ਹੈ ਜਾਂ ਕਿਤੇ ਕੋਈ ਗਠਵੰਦਨ ਤੋਂ ਬਾਹਰ ਆਣਾ ਹੈ ਇਹ ਸਾਡੇ ਕਾਰਕਿਰਤਾ ਦਾ ਕੰਮ ਹੈ ਥੱਲੇ ਜ਼ਮੀਨ ਤੇ ਕੰਮ ਕਰਨਾ ਇਹ ਉੱਪਰ ਦੇ ਫੈਸਲੇ ਹੈ ਇਹ ਪ੍ਰਦੇਸ਼ ਔਰ ਜਿਹੜਾ ਨੈਸ਼ਨਲ ਨੇਤৃত্ব ਹੈ ਉਹਨਾਂ ਦਾ ਸਵਾਲ ਹੈ ਦਾ ਜਵਾਬ ਇਸ ਸਵਾਲ ਦਾ ਜਵਾਬ ਉਹੀ ਦੇ ਸਕਦੇ ਆ ਇਹਦੇ ਬਾਰੇ ਮੈਂ ਕੋਈ ਟਿੱਪਣੀ ਕਰਾਂ ਉਹ ਠੀਕ ਨਹੀਂ ਰਹੇਗਾ ਜਿਹੜੀ ਅੱਜ ਦੀ ਚੋਣ ਹੋਈ ਹੈ ਜੀ ਸਰਬਸੰਮਤੀ ਨਾਲ ਹੋਈ ਹੈ ਜੀ ਹਾਂ ਬਿਲਕੁਲ ਸਰਬਸੰਮਤੀ ਨਾਲ ਹੋਈ ਹੈ ਜੀ ਸਾਰੇ ਇੱਥੇ ਬੜੇ ਸੀਨੀਅਰ ਔਰ ਸਥਾਪਿਤ ਕਾਰਕਿਰਤਾ ਜਿਨ੍ਹਾਂ ਨੇ ਆਪਣਾ ਜੀਵਨ ਲਾਇਆ ਹੋਇਆ ਹੈ ਔਰ ਪਾਰਟੀ ਲਈ ਆਪਣਾ ਕਾਰੋਬਾਰ ਔਰ ਪਰਿਵਾਰ ਛੱਡ ਕੇ ਦੇਸ਼ ਲਈ ਔਰ ਪਾਰਟੀ ਪਾਰਟੀਦਾਰੀ ਦੇਸ਼ ਲਈ ਕੰਮ ਕਰਦੇ ਹੋ ਸਾਰੇ ਲੋਕ ਇੱਥੇ ਮੌਜੂਦ ਸਿਗੇ ਔਰ ਉਹਨਾਂ ਦੀ ਸਹਿਮਤੀ ਨਾ ਹੋਇਆ ਔਰ ਬੜੇ ਖੁਸ਼ੀ ਦਾ ਮਾਹੌਲ ਚਾ ਔਰ ਸਭ ਦਾ ਜਿਹੜਾ ਵਿਸ਼ਵਾਸ ਹੈ ਹੋ ਜੇ ਬਜਾਜ ਬਜਾਜੀ ਹੈਗਾ ਔਰ ਆਪਣਾ ਹੋ ਜੇ ਬਜਾਜੀ ਇਸ ਤੋਂ ਪਹਿਲੇ ਵੀ ਪ੍ਰਧਾਨ ਰਹੇ ਚੁੱਕੇ ਆ ਇਹ ਕੀ ਗੱਲ ਹੋਈ ਵੀ ਦੁਬਾਰਾ ਚੋਣ ਕਰਾਉਣੀ ਪਈ ਦੇਖੋ ਗੱਲ ਇਹਦਾ ਹੈਗਾ ਕਿ ਪਾਰਟੀ ਦੇ ਵਿੱਚ ਜਿਹੜਾ ਬੰਦਾ ਸਮਾਂ ਦੇਵੇ ਕਾਰੋਬਾਰ ਛੱਡੇ ਔਰ ਸਭ ਨੂੰ ਸਾਥ ਲੈ ਕੇ ਚੱਲੇ ਰਾਜਦਿਕ ਪਾਰਟੀਆਂ 'ਚ ਕਈ ਵਾਰ ਖਟਾ ਮਿੱਠਾ ਵੀ ਹੁੰਦਾ ਹੈ ਲੜਾਈ ਝਗੜੇ ਵੀ ਹੁੰਦੇ ਆ ਲੇਕਿਨ ਫਿਰ ਵੀ ਸਭ ਨੂੰ ਸਾਥ ਲੈ ਕੇ ਚੱਲੇ ਔਰ ਸੌਦਾ ਸਾਥ ਲਵੇ ਇਦਾਂ ਦਾ ਪ੍ਰਧਾਨ ਹੈਗਾ ਔਰ ਅਜੇ ਬਜਾਜੀ ਦਾ ਸ਼ਹਿਰ ਚ ਨਾਮ ਵੀ ਹੈ ਔਰ ਆਹ ਨਾਲੇ 3 ਸਾਲ ਬਾਅਦ ਹੁੰਦਾ ਇੱਕ ਸਾਡੇ ਪ੍ਰਥਾ ਹੈ ਕਿ ਭਾਰਤੀ ਜਨਤਾ ਪਾਰਟੀ ਜੇ ਇੱਕ ਬੰਦਾ ਦੋ ਵਾਰ ਪ੍ਰਧਾਨ ਬਣ ਸਕਦਾ ਹੈ ਤੋ ਇਹ ਬਜਾਜੀ ਦਾ ਦੂਸਰਾ ਟਿਨਿਓਰ ਹੈ ਤੇ ਇਸ ਕਰਕੇ ਨੱਡਾ ਜੀ ਵੀ ਦੂਸਰੀ ਵਾਰ ਰਹੇ ਉਸ ਕਰਕੇ ਮੰਡਲ ਦਾ ਉੱਪਰ ਤੱਕ ਕੋਈ ਸਿਸਟਮ ਹੈਗਾ ਔਰ ਦੁਬਾਰਾ ਬਣਿਆ ਇਸ ਕਰਕੇ ਪਾਰਟੀ ਉੱਤਰ ਹਲਕੇ ਦੇ ਪਿੰਡ ਬਿਲਗਾ ਜਿਹਦੇ 60 ਪਰਿਵਾਰ ਜਿਹੜੇ ਬੀਜੇਪੀ ਸੀ ਬੀਜੇਪੀ ਦੇ ਸਿਗੇ ਕਾਰਜਕਰਤਾ ਹਰਪ੍ਰੀਤ ਉਹ ਸਾਥੀਆਂ ਸਵੇਪ ਆਪ ਵਿੱਚ ਸ਼ਾਮਲ ਹੋਈ ਕਿ ਕਹਿਣਾ ਚਾਹਾਂ ਕਿ ਇਹ ਸਹੀ ਹੈ ਦੇਖੋ ਇਦਾਂ ਜਿਹੜੇ ਤੁਸੀਂ ਗੱਲ ਕੀਤੀ ਹੈ ਮੇਰੇ ਕੋ ਇੱਥੇ ਚੋਣ ਅਧਿਕਾਰੀ ਦੇ ਬਤੌਰ ਜ਼ਿੰਮੇਵਾਰੀ ਹੈਗੀ ਹੈ ਜਿਹੜੇ ਹਰਪ੍ਰੀਤ ਜੀ ਗਏ ਆ ਉਹ ਮੈਨੂੰ ਉਹਨਾਂ ਦਾ ਪਿਛੋਕੜ ਨਹੀਂ ਪਤਾ ਜਿਲ੍ਹਾ ਦੇਚੀ ਦੱਸ ਸਕਦੇ ਕਿ ਕਿੰਨੇ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਕਿੰਨੇ ਪੁਰਾਣੇ ਕਾਰਜਕਰਤਾ ਸੀਗੇ ਮੈਂ ਨਹੀਂ ਸੋਚਦਾ ਕਿ ਭਾਰ ਲੇਕਿਨ ਉਹ ਕਿਸ ਸਥਿਤੀ ਚ ਗਏ ਆ ਕਿਉਂ ਗਏ ਇਹਦੇ ਬਾਰੇ ਮੈਂ ਜਿਲ੍ਹਾ ਦੇਖ ਚ ਨੂੰ ਬਿਹਤਰ ਦੱਸ ਸਕਦਾ ਹਾਂ ਬਾਈ ਜੀ ਵਿਜਾਈ ਨੂੰ ਜਿਹੜਾ ਦੁਬਾਰਾ ਪ੍ਰਧਾਨ ਬਣਾਇਆ ਪਾਰਟੀ ਨੂੰ ਫਾਇਦਾ ਹੋਏਗਾ ਦਾ ਕੋਈ 500% ਹੋਊਗਾ ਜੀ ਪੂਰਾ ਸ਼ਹਿਰ ਇਕੱਠਾ ਹੈ ਪਾਰਟੀ ਦੇ ਕਾਰਜਕਰਤਾ ਇਕੱਠੇ ਆ ਬਿਲਕੁਲ ਹੋਏਗਾ ਆਉਣ ਵਾਲਾ ਸਮਾਂ ਜਿਹੜਾ ਨਕੋਦਰ ਚ ਭਾਰਤੀ ਜਨਤਾ ਪਾਰਟੀ ਬਹੁਤ ਤਕੜੇ ਰੂਪ ਚ ਉੱਭਰ ਕੇ ਆਏਗੀ ਅੱਜ ਜਿਹੜਾ ਹੈਗਾ ਮੰਡਲ ਪ੍ਰਧਾਨ ਦੀ ਚੋਣ ਹੋਈ ਹੈਗੇ ਸੋਨੂ ਮਜਾਜ ਜੀ ਨੂੰ ਦੁਬਾਰਾ ਜਿਹੜਾ ਮੰਡਲ ਪ੍ਰਧਾਨ ਬਣਾਇਆ ਗਿਆ ਭਾਜਪਾ ਦਾ ਕੀ ਕਹਿਣਾ ਚਾਹੁੰਦੇ ਅੱਜ ਬੜਾ ਪ੍ਰਾਊਡ ਮੂਮੈਂਟ ਹੈ ਜੀ ਜਿਹੜਾ ਨਕੋਦਰ ਦੇ ਵਿੱਚ ਅੱਜ ਬਜਾਜ ਜੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਦੁਬਾਰਾ ਆਪਣਾ ਉਹੀ ਚੀਜ਼ ਉਹੀ ਵਿਸ਼ਵਾਸ ਜਤਾਇਆ ਕਿਉਂਕਿ ਜਿਹੜੀ ਤੁਸੀਂ ਸਵਾਲ ਪਹਿਲਾਂ ਵੀ ਕੀਤਾ ਸੀਗਾ ਕਿ ਮੇਰੇ ਨਾਲ ਅੱਜ ਮੌਜੂਦ ਹੈ ਜਿਹੜੇ ਸਾਡੇ ਰਿਟਰਨਿੰਗ ਅਫੀਸਰ ਪੁਨੀਸ਼ ਸ਼ੁਕਲਾ ਜੀ ਕਿ ਇਹਨਾਂ ਨੂੰ ਦੁਬਾਰਾ ਕਿਉਂ ਚੁਣਨ ਦੀ ਲੋੜ ਪਈ ਸਾਡੀ ਇੱਕ ਪ੍ਰਥਾ ਹੈ ਕਿ ਜਿਹੜਾ ਟੈਨਿਓਰ ਪੂਰਾ ਹੋ ਜਾਂਦਾ ਫਿਰ ਉਸ ਤੋਂ ਬਾਅਦ ਸਾਡਾ ਪਹਿਲਾਂ ਨੈਸ਼ਨਲ ਪ੍ਰੈਜ਼ੀਡੈਂਟ ਸਟੇਟ ਪ੍ਰੈਜ਼ੀਡੈਂਟ ਜ਼ਿਲ੍ਹਾ ਪ੍ਰੈਜ਼ੀਡੈਂਟ ਔਰ ਮੰਡਲ ਪ੍ਰੈਜ਼ੀਡੈਂਟ ਇਹਦਾ ਸਾਰੇ ਬੂਥ ਕਮੇਟੀਆਂ ਤੱਕ ਸਾਰੇ ਨਵੇਂ ਰੀਨਿਊ ਹੋਣੇ ਆ ਸਾਰੇ ਸੋ ਉਸ ਪ੍ਰਥਾ ਦੇ ਮੁਤਾਬਕ ਅੱਜ ਜਿਹੜੀ ਜਿਹੜੇ ਸਰਵਸੰਮਤੀ ਦੇ ਨਾਲ ਅਜੇ ਬਾਜਾਜੀ ਦੇ ਉੱਤੇ ਦੁਬਾਰਾ ਵਿਸ਼ਵਾਸ ਕਰਕੇ ਇਹਨਾਂ ਨੂੰ ਹੀ ਪ੍ਰਧਾਨ ਚੁਣਿਆ ਗਿਆ ਤਾਂ ਕਿ ਅਸੀਂ ਆਉਣ ਵਾਲੀਆਂ ਚੋਣਾਂ ਔਰ ਆਉਣ ਵਾਲਾ ਨਕੋਦਰ ਵਿਧਾਨ ਸਭਾ ਜਿਹੜਾ ਸੁਨਹਿਰਾ ਭਵਿੱਖ ਅਸੀਂ ਲਿਖ ਸਕੀਏ। ਨਿੱਜ ਕੀ ਕਾਰਨ ਹੋਇਆ ਸੀ ਇਹਨਾਂ ਨੇ ਜਿਹੜਾ ਹੈਗਾ ਪਹਿਲਾ ਮੰਡਲ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਉਹ ਕਈ ਕਾਰਨ ਹੋ ਜਾਂਦੇ ਮੈਂ ਤੁਹਾਨੂੰ ਦੱਸ ਸਕਦਾ ਖੱਟਾ ਮਿੱਠਾ ਜਿਹੜੀ ਇੱਕ ਗੱਲ ਹੈ ਨਾ ਇੱਕ ਪਰਿਵਾਰ ਪਰਿਵਾਰ ਦੇ ਵਿੱਚ ਦੋ ਭਰਾ ਜਾਂ ਚਾਰ ਭਰਾ ਹੁੰਦੇ ਆ ਉਹਨਾਂ ਵਿੱਚ ਉੱਚੀ ਨੀਚ ਗੱਲ ਹੋ ਜਾਂਦੀ ਉਹਦਾ ਮਤਲਬ ਇਹ ਥੋੜੀ ਵੀ ਭਰਾ ਕਿਸੇ ਭਰਾ ਨੂੰ ਬਾਹਰ ਕੱਢ ਦਿੰਦਾ ਜਾਂ ਕੋਈ ਭਰਾ ਬਾਹਰ ਹੋ ਜਾਊਗਾ ਜੇ ਇੱਕ ਭਰਾ ਰੋਸ ਕੇ ਬੈ ਗਿਆ ਤਾਂ ਸ਼ਾਮ ਨੂੰ ਉਹਨੂੰ ਮਨਾਇਆ ਵੀ ਜਾਂਦਾ ਤੇ ਸਾਰੇ ਮੰਨਦੇ ਆ ਜੇ ਭਰਾ ਆ ਤਾਂ ਫੇਰ ਭਰਾ ਆ ਤੇ ਪਰਿਵਾਰ ਹੈ ਤਾਂ ਪਰਿਵਾਰ ਹੈ ਕਈ ਸਾਥੀ ਹੁਣ ਵੀ ਹਾਜ਼ਰ ਨਹੀਂ ਹੈਗੇ ਕੋਈ ਸਾਥੀ ਨਹੀਂ ਜੀ ਮੈਕਸਿਮ ਕਈਆਂ ਨੂੰ ਆਪਣੇ ਦੇਖੋ ਹਾਂ ਮੈਂ ਉਹਦਾ ਵੀ ਆਨਸਰ ਕਰਦਾ ਸਾਰਿਆਂ ਦੀ ਡਿਊਟੀ ਲੱਗੀ ਹੋਈ ਹੈ ਅੱਜ ਕੱਲ ਸਾਡੇ ਕੈਂਪ ਚੱਲਦੇ ਪਏ ਆ ਸ਼ਾਗੋੜ ਵਿਧਾਨ ਸਭਾ ਚ ਵੀ ਤੁਸੀਂ ਦੇਖਿਆ ਹੋਊਗਾ ਕਿ ਵਕਫ ਵਕ ਮੰਡਲਾਂ ਦੇ ਵਿੱਚ ਵਕਫ ਵਕ ਕਬੂਥਾਂ ਦੇ ਉੱਤੇ ਰੋਜ਼ ਕੈਂਪਿੰਗ ਚੱਲਦੀ ਪਈ ਹੈ ਹਰੇਕ ਦੀ ਡਿਊਟੀ ਹਰ ਜਗ੍ਹਾ ਤੇ ਅਲੱਗ-ਅਲੱਗ ਲੱਗੀ ਹੋਈ ਹੈ ਜੇ ਕੋਈ ਇੱਥੇ ਮੌਜੂਦ ਹੈ ਤੇ ਉਹਦੀ ਖੁਸ਼ੀ ਹੈ ਤੇ ਜੇ ਉਹ ਆਪਣਾ ਕੰਮ ਕਰ ਰਿਹਾ ਸਾਨੂੰ ਉਹਦੇ ਉਦੋਂ ਵੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਉਹ ਇਹ ਤਾਂ ਨਹੀਂ ਕੋਈ ਨਰਾਸ਼ ਹੋ ਕੇ ਕੋਈ ਘਰ ਨਹੀਂ ਜਿਵੇਂ ਕਿ ਸ਼ੁਕਲਾ ਜੀ ਨੇ ਦੱਸਿਆ ਕਿ ਤੁਸੀਂ ਬਿਲਗੇ ਦਾ ਜਿਹੜਾ ਸਵਾਲ ਕੀਤਾ ਸੀਗਾ ਕਿ ਬਿਲਗੇ ਤੋਂ ਅੱਜ ਕਈ ਪਰਿਵਾਰ ਛੱਡ ਕੇ ਚਲੇ ਗਏ ਉਹ 1 ਸਾਲ ਪਹਿਲਾਂ ਹੀ ਜੁਆਇਨ ਕੀਤੇ ਸੀ ਹਰਪ੍ਰੀਤ ਕੌਰ ਜੀ ਜਿਨ੍ਹਾਂ ਦੀ ਮੈਂ ਤੁਸੀਂ ਨਾਮ ਲੈ ਕੇ ਗੱਲ ਕਰ ਰਿਹਾ ਉਹ 1 ਸਾਲ ਪਹਿਲਾਂ ਜੁਆਇਨ ਕੀਤੇ ਔਰ ਉਹਨਾਂ ਦੇ ਨਾਲ ਕੋਈ ਵੀ ਅਸੀਂ ਇੱਕ ਦੋ ਦੂਜੀ ਲੇਡੀ ਨਾਲ ਨਹੀਂ ਦੇਖੀ ਸੀ ਜਿਹੜਾ ਵੀ ਅੱਜ ਉਹਨਾਂ ਨੇ ਹਾਈਪ ਦੇਣ ਲਈ ਕਹਿਤਾ ਕਿ 60 ਪਰਿਵਾਰ ਸ਼ਾਮਲ ਹੋ ਗਏ ਉਹ ਆਪਣੇ ਨਾਲ ਤਾਂ 60 ਲੇਡੀਆਂ ਵੀ ਲੈ ਕੇ ਨਹੀਂ ਆਏ ਤੇ ਅਜਾ 60 ਪਰਿਵਾਰ ਕਿੱਥੋਂ ਬਾਹਰ ਚਲੇ ਕੇ ਬੀਜੇਪੀ ਵਿੱਚੋਂ ਬੀਜੇਪੀ ਜੋ ਜਿਹੜਾ ਆ ਗਿਆ ਨਾ ਉਹ ਇੱਕ ਸਮਰਪਿਤ ਹੋ ਕੇ ਆਂਦਾ ਉਹ ਬੀਜੇਪੀ ਨਾਲ ਨਹੀਂ ਜੁੜਦਾ ਉਹ ਦੇਸ਼ ਦੇ ਨਾਲ ਜੁੜਦਾ ਉਹ ਇਹ ਸੋਚ ਕੇ ਆਂਦਾ ਕਿ ਬੀਜੇਪੀ ਦੇਸ਼ ਦਾ ਭਵਿੱਖ ਹੈ ਔਰ ਦੀ ਬੀਜੇਪੀ ਹੀ ਦੇਸ਼ ਦਾ ਆਲਟਰਨੇਟਿਵ ਹੈ ਕਿ ਜੇ ਹੁਣ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚੋਂ ਵੀ ਅਸੀਂ ਸਾਡਾ ਤਿੰਨਾਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਮੋਹ ਭੰਗ ਹੋ ਮੈਂ ਮਲੇ ਵੀ ਵੀਂਦਰਜੀਤ ਕਰਮਾਂਤੂ ਬੋਲ ਰਿਹਾ ਹਾਂ ਨਹੀਂ ਦੇਖੋ ਜੀ ਹਰੇਕ ਨੇ ਆਪਣੇ ਆਪਣੀ ਪਾਰਟੀ ਨੂੰ ਪ੍ਰਮੋਟ ਕਰਨਾ ਤੇ ਮੈਂ ਤਾਂ ਆਪਣੀ ਪਾਰਟੀ ਨੂੰ ਨਹੀਂ ਆਪਣੇ ਪਰਿਵਾਰ ਨੂੰ ਪ੍ਰਮੋਟ ਕਰ ਰਿਹਾ ਬੀਜੇਪੀ ਮੇਰਾ ਪਰਿਵਾਰ ਬਣ ਚੁੱਕੀ ਹੈ ਤੇ ਮੈਂ ਆਪਣੇ ਪਰਿਵਾਰ ਦੀ ਪੋਜ਼ਿਟਿਵ ਗੱਲ ਕਰਨੀ ਹੈ ਕਿ ਸਾਡਾ ਪਰਿਵਾਰ ਦੇ ਵਿੱਚ ਕੋਈ ਅਦਾ ਦੀ ਸੇਂਧ ਨਹੀਂ ਲੱਗੀ ਜੋ 60 ਪਰਿਵਾਰਾਂ ਦੀ ਗੱਲ ਕਰ ਰਹੇ ਉਹਨਾਂ ਨੇ ਕਹਿਣਾ ਹੀ ਹੈ ਜੇ ਉਹ ਕਹਿੰਦੇ ਜੀ ਸਾਡਾ ਕੰਮ ਬੋਲਦਾ ਫਿਰ ਫਲੈਕਸਨ ਲਾਉਣ ਦੀ ਕੀ ਜ਼ਰੂਰਤ ਹੈ ਜੋ ਕੰਮ ਬੋਲ ਰਹਾ ਹਮੇ ਤਾਂ ਫਲੈਕਸਾਂ ਲਾਉਣ ਦੀ ਜਰੂਰਤ ਨਹੀਂ ਪਈ। ਵੀ ਆਪਾਂ ਇਸੇ-ਪਾਸੇ ਉਹਨੇ ਕੁਝ ਸ਼ਹਿਰ ਦੇ ਵਿੱਚ ਚਰਚਾਵਾਂ ਇਦਾਂ ਦੀਆਂ ਵੀ ਸੀ ਕਿ ਜਿਹੜੀ ਭਾਜਪਾ ਜਾਂ ਨਕਉਦਰ ਦੀ ਧੜੇਬੰਦੀ ਚ ਚੱਲ ਰਹੀ ਹੈ। ਉਹ ਉਹ ਬੰਦੇ ਧੜੇਬੰਦੀ ਦੀਆਂ ਗੱਲਾਂ ਕਰਦੇ ਜਿਹੜੇ ਆਪਸ ਦੇ ਵਿੱਚ ਧੜਿਆਂ ਚ ਬੰਡੇ ਹੋਏ ਆ। ਸਾਡੀ ਪਾਰਟੀ ਨਾ ਤੁਹਾਡੇ ਚ ਸੀਗੀ ਨਾ ਤੁਹਾਡੇ ਚ ਹੈਗੀ ਤੇ ਨਾ ਇਹਦੇ ਚ ਤੁਹਾਡੇ ਬੰਦੀ ਕਦੇ ਹੋਣੀ ਨਹੀਂ ਜੀ 2027 ਜਿਹੜੇ ਹੈਗੇ ਇਲੈਕਸ਼ਨ ਉਹ ਕਿਸ ਤਰ੍ਹਾਂ ਦੇ ਉਹ ਪੂਰੇ ਪੰਜਾਬੀ ਚ ਠੋਕ ਕੇ ਲੜਾਂਗੇ ਜੀ ਔਰ ਤੁਹਾਨੂੰ ਵਿਧਾਨ ਸਭਾ ਨਗੋਦਰ ਦੀ ਜਿੱਤ ਕੇ ਦੇਾਂਗੇ ਜੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੋਵੇ ਕੋਈ ਗੱਲ ਚੋ ਉਹ ਦੇਖੋ ਜਿੱਦਾਂ ਸ਼ੁਕਲਾ ਜੀ ਨੇ ਪਹਿਲਾਂ ਹੀ ਕਲੀਅਰ ਕਰਤਾ ਕਿ ਜੇ ਗਠਜੋੜ ਬੰਧਨ ਹੋਣਾ ਹੋਏਗਾ ਤਾਂ ਹੋ ਜਾਏਗਾ ਸਾਰਿਆਂ ਦੇ ਸਾਹਮਣੇ ਆਣਾ ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕਰਦੇ ਆ ਗਠਜੋੜਨ ਇੱਕ ਵਿਕਲਪ ਹੈ ਜੇ ਭਾਰਤੀ ਜਨਤਾ ਪਾਰਟੀ ਆਪਣੇ ਪਾਸ ਸਟਰੋਂਗ ਕਰ ਰਹੀ ਹੈ ਤਾਂ ਡੇ ਬਾਏ ਡੇ ਸਾਰਿਆਂ ਕੋਲ ਰਿਪੋਰਟ ਆ ਰ ਹਰ ਕੋਈ ਬੰਦਾ ਭਾਰਤੀ ਜਨਤਾ ਪਾਰਟੀ ਨੂੰ ਇਸ ਕਰਕੇ ਜੁਆਇਨ ਕਰ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੀ ਨੰਬਰ 1 ਪਾਰਟੀ ਨਹੀਂ ਦੁਨੀਆ ਦੀ ਨੰਬਰ 1 ਪਾਰਟੀ ਹੈ ਔਰ ਪੂਰੇ ਦੇਸ਼ ਦੇ ਵਿੱਚ ਨਹੀਂ ਸੌਰੀ ਦੁਨੀਆ ਦੇ ਵਿੱਚ ਜੇ ਮੋਦੀ ਜੀ ਦਾ ਨਾਮ ਪਰਚਮ ਹੋ ਰਿਹਾ ਉਹ ਕਿਸੇ ਗੱਲ ਕਰਕੇ ਹੋ ਰਿਹਾ ਉਹਨਾਂ ਦਾ ਨਾਮ ਜਿਹੜਾ ਹੈ ਕੰਮ ਕਰਕੇ ਪ੍ਰਚਲਿਤ ਹੋ ਰਿਹਾ ਨਾ ਕਿ ਇੱਕ ਗੱਡੀ ਦੇ ਉੱਤੇ ਬੈਠਣ ਦੇ ਕਰਕੇ ਪ੍ਰਚਲਿਤ ਸੋਨੂੰ ਜੀ ਅੱਜ ਇੱਕ ਵੱਡੀ ਜ਼ਿੰਮੇਵਾਰੀ ਫੇਰ ਦੁਬਾਰਾ ਮਿਲੀ ਹੈਗੀ ਆ ਕੀ ਕਹਿਣਾ ਚਾਹੋਗੇ ਪਹਿਲਾ ਦਾ ਮਾਫ ਸ਼ੁਕਲਾ ਜੀ ਦਾ ਤੇ ਆਪਣੀ ਸਾਰੇ ਜਿੰਨੀ ਸੀਨੀਅਰ ਲੀਡਰ ਸਾਡੀ ਨਕੌਦਰ ਦੀ ਤੇ ਪਾਰਟੀ ਦਾ ਤੇ ਇਹਦੇ ਲਈ ਧੰਨਵਾਦ ਕਰਦਾ ਕਿ ਉਹਨਾਂ ਨੇ ਦੁਬਾਰਾ ਮੇਰੇ ਤੇ ਭਰੋਸਾ ਦਿਵਾਇਆ ਤੇ ਮੈਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਨਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਿਛਲੀ ਵਾਰ ਨਾਲੋਂ ਵੀ ਜੋ ਕਮੀਆਂ ਰਹਿ ਗਈਆਂ ਉਹਨੂੰ ਵੀ ਦੂਰ ਕਰਦੇ ਹੋਏ ਵੱਧ ਤੋਂ ਵੱਧ ਵਧੀਆ ਕੰਮ ਕਰਾਂਗੇ ਤੇ ਭਾਰਤੀ ਜਨਤਾ ਪਾਰਟੀ ਨੂੰ 2027 ਦੇ ਇਲੈਕਸ਼ਨ ਤੇ 2026 ਦਾ ਪਹਿਲਾ ਸਾਡਾ ਮਿਸ਼ਨ ਨਕੌਦਰ ਨਕੌਦਰ ਨਗਰ ਕੌਂਸਲ ਤੇ ਕਬਜ਼ਾ ਕਰਨਾ ਉਹਨੂੰ ਦੇਖਦੇ ਹੋਏ ਬਹੁਤ ਹੀ ਵਧੀਆ ਅਸੀਂ ਆਪਣੇ ਢੰਗ ਦੇ ਨਾਲ ਕੰਮ ਕਰਾਂਗੇ ਜੋ ਕਿ ਅਸੀਂ ਸੋਚਿਆ ਆ ਤਾਂ ਕਿ ਨਕੌਦਰ ਦੇ ਵਿੱਚ ਪਹਿਲਾਂ ਨਗਰ ਕੌਂਸਲ ਦੇ ਇਲੈਕਸ਼ਨ ਤੇ ਉਸ ਤੋਂ ਬਾਅਦ ਐਮਐਲਏ ਦੇ ਇਲੈਕਸ਼ਨ 2027 ਦੇ ਉਹਦੇ ਉੱਲ ਧਿਆਨ ਦਿੱਤਾ ਜਾਵੇ ਤੇ ਪਾਰਟੀ ਦਾ ਵੱਧ ਚੜ ਕੇ ਆਪਾਂ ਕਹਿੰਦੇ ਹੁੰਦੇ ਨਾ ਇੱਕ 2026 ਦੇ ਵਿੱਚ ਜੋ ਤੁਸੀਂ ਅੱਜ ਹਾਲਾਤ ਦੇਖੇ ਨਕੌਦਰ ਸ਼ਹਿਰ ਦੇ ਲੋਕਾਂ ਨੇ ਪਹਿਲਾਂ ਅਕਾਲੀ ਦਲ ਫਿਰ ਕਾਂਗਰਸ ਹੁਣ ਚਲੋ ਇੱਕ ਦੂਸਰੇ ਦੇ ਬਲੇਮ ਹੀ ਕਰਦੇ ਪਏ ਆ ਚਾਹੇ ਉਹ ਐਮਐਲਏ ਆ ਚਾਹੇ ਉਹ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਆ ਇੱਕ ਦੂਜੇ ਨੂੰ ਆਪਸ ਦੇ ਵਿੱਚ ਕਰਦੇ ਪਏ ਬਲੇਮ ਜਦ ਕਿ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿ ਰਹੇ ਆ ਸਭ ਦਾ ਸਾਥ ਸਭ ਦਾ ਵਿਕਾਸ ਬਿਨਾਂ ਜਿਉ ਕਹਿ ਰਹੇ ਆ ਮਾ ਆਪੋਜੀਸ਼ਨ ਚ ਸਾਡੀ ਪਾਰਟੀ ਵੀ ਪੰਜਾਬ ਚ ਆਪੋਜੀਸ਼ਨ ਚ ਕਿਉਂ ਸੈਂਟਰ ਗਵਰਨਮੈਂਟ ਸਟੇਟ ਗਵਰਨਮੈਂਟ ਨੂੰ ਮਦਦ ਕਰ ਰਹੀ ਆ ਕਿਉਂ ਮਦਦ ਕਰ ਰਹੀ ਆ ਸਭ ਦਾ ਸਾਥ ਸਭ ਦਾ ਵਿਕਾਸ ਇੱਕ ਵਿਕਸਿਤ ਭਾਰਤ ਦੇ ਲਕਸ਼ਣ ਨੂੰ ਰੱਖਦੇ ਹੋਏ ਸਾਰਿਆਂ ਦੇ ਨਾਲ ਜਿੰਨਾ ਵੀ ਵੱਧ ਵੱਧ ਮਦਦ ਹੋ ਸਕਦੀ ਆ ਪੰਜਾਬ ਦੀ ਸੈਂਟਰ ਗਵਰਨਮੈਂਟ ਕਰ ਰਹੀ ਆ ਜਦ ਕਿ ਲੋਕਲ ਗਵਰਨਮੈਂਟ ਇੱਕ ਦੂਸਰੇ ਤੇ ਬਲੇਮ ਕਰ ਰਹੀ ਆ ਬਲੇਮ ਕਰਨ ਦੀ ਜਗ੍ਹਾ ਤੇ ਆਪਣੀ ਜ਼ਿੰਮੇਵਾਰੀ ਦੀ ਨੱਠਣ ਦੀ ਜਗ੍ਹਾ ਤੇ ਨਗਰ ਕੌਂਸਲ ਦੇ ਨਕੋਦਰ ਐਮ ਐਲ ਏ ਆਪਣੀ ਜ਼ਿੰਮੇਵਾਰੀ ਨੂੰ ਸਮਝ ਕੇ ਨਕੋਦਰ ਦਾ ਧਿਆਨ ਕਰਨ ਨਾ ਕਿ ਇੱਕ ਦੂਸਰੇ ਨੂੰ ਬਲੇਮ ਕਰਨ ਇੰਨਾ ਹੀ ਮੈਂ ਕਹਿੰਦੇ ਹੋਏ ਜੋ ਵੀ ਮੇਰੇ ਸਾਥੀ ਆਏ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਪਣੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਨੇ ਮੇਰੇ ਤੇ ਦੁਬਾਰਾ ਯਕੀਨ ਦਿਵਾਇਆ ਅੱ ਦਾ ਟਾਈਮ ਬੀਜਪੀ ਦਾ ਹੋਵੇਗਾ ਦੇਖੋ ਜੀ ਤੁਸੀਂ 2022 ਦੇ ਇਲੈਕਸ਼ਨ ਦੇਖ ਲਓ ਟੋਟਲ ਵਿਧਾਨ ਸਭਾ ਦੇ 2000 ਵੋਟ ਸੀ ਬੀਜਪੀ ਦੀ 22 ਇਲੈਕਸ਼ਨ ਚ ਬੀਜਪੀ ਨੇ 3500 ਵੋਟ ਲਈ ਦੀ ਕਲਿਆਨ ਨਕੋਦਰ ਚੋਂ 2024 ਦੇ ਇਲੈਕਸ਼ਨ ਤੇ ਬੀਜਪੀ ਸਭ ਤੋਂ ਵੱਡੀ ਪਾਰਟੀ ਨਕੋਦਰ ਪ੍ਰੋਪਰ ਚੋਂ ਨਿਕਲ ਕੇ ਗਈ ਆ ਆਨ ਵਾਲਾ ਸਮਾਂ ਬੀਜਪੀ ਦਾ ਹੋਵੇਗਾ ਅਸੀਂ ਲੋਕਾਂ ਨੂੰ ਤੇ ਇਹ ਕਹਿਣਾ ਵੀ ਜਾਣਦੇ ਆ ਕਿ ਬੀਜਪੀ ਦੇ ਨਾਲ ਜੁੜੋ ਬਾਕੀ ਸਟੇਟਾਂ ਦੇਖੋ ਹਰਿਆਣਾ ਐਮਪੀ ਦਿੱਲੀ हिमाचल हिमाचल दी सरकार ਜਦੋਂ ਤੋਂ ਸੁੱਖੂ ਸਰਕਾਰ ਕਾਂਗਰਸ ਦੀ ਆਈ ਆ ਕਹਿੰਦੇ ਸਾਡੇ ਕੋ ਫੰਡ ਹੈ ਨਹੀਂ ਦੇਣ ਨੂੰ ਜਦ ਕਿ ਬੀਜੇਪੀ ਨੇ ਰਾਜ ਕੀਤਾ ਤੇ ਇਹਨਾਂ ਵਧੀਆ ਰਾਜ ਕੀਤਾ ਕਿ ਬੰਦਾ ਸੋਚ ਮਧ ਪ੍ਰਦੇਸ਼ ਦੇ ਵਿੱਚ ਦੇਖ ਲਓ ਲਗਾਤਾਰ ਬੀਜੇਪੀ ਦੀ ਸਰਕਾਰ ਬਣ ਰਹੀ ਆ ਕੋਈ ਰਾਤ ਦੇ ਵਿੱਚ ਕਾਂਗਰਸ ਦੀ ਜਮਾਣੇ ਜਬਤ ਹੋ ਰਹੀ ਆ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਬਾਕੀ ਸਟੇਟਾਂ ਦੇਖ ਕੇ ਪੰਜਾਬ ਨੂੰ ਵੀ ਵਿਕਸਿਤ ਪੰਜਾਬ ਬਣਾਣਾ ਬਣਾਣ ਵਾਸਤੇ ਭਾਜਪਾ ਨੂੰ ਵੋਟ ਦੇ। ਅੱਜ ਜਲਦੀ ਕੰਗਣਾ ਰਣੋਤ ਕਹਿੰਦੀ ਮੈਨੂੰ ਮੰਤਰੀ ਬਣਾਇਆ ਜਾ। ਦੇਖੋ ਇਹ ਤਾਂ ਪਾਰਟੀ ਦਾ ਡਿਸੀਜਨ ਆ ਕਿਸੇ ਨੂੰ ਮੰਤਰੀ ਬਣਾਣਾ ਜਾਂ ਨਹੀਂ ਬਣਾਣਾ। ਇਹ ਤਾਂ ਪਾਰਟੀ ਦਾ ਡਿਸੀਜਨ ਆ ਸਭ ਜਾਣੇ ਆਪਣੇ ਆਪਣੇ ਕੰਮ ਕਰ ਰਹੇ ਹੋ ਚਾਹੇ ਉਹ ਮੰਤਰੀ ਬਣ ਕੇ ਚਾਹੇ ਉਹ ਐਮਪੀ ਬਣ ਕੇ ਹੁਣ ਪਿੱਛੇ ਜੇ ਸਾਡੇ ਅਨਰਾਗ ਠਾਕੁਰ ਜੀ ਜੋ ਕਿ ਉਮੀਰਪੁਰ ਤੋਂ ਸੰਸਦ ਸੀ ਪੂਰੇ ਹਿਮਾਚਲ ਦੇ ਵਿੱਚ ਉਹ ਦੇਖ ਰਹੇ ਆ ਆਪਣਾ ਮੰਡੀ ਜ਼ਿਲ੍ਹਾ ਛੱਡ ਕੇ ਪੂਰੇ ਹਿਮਾਚਲ ਨੂੰ ਉਹ ਦੇਖ ਰਹੇ ਆ ਸੈਂਟਰ ਤੋਂ ਵੱਧ ਤੋਂ ਵੱਧ ਮਦਦ ਲੈ ਕੇ ਆ ਰਹੇ ਆ ਹਰ ਪੀੜਤਾ ਦੇ ਲਈ ਜਿਨ੍ਹਾਂ ਨੂੰ ਨੁਕਸਾਨ ਹੋਇਆ ਹਿਮਾਚਲ ਦਾ ਇਸੇ ਤਰ੍ਹਾਂ ਹੀ ਸਾਰੀਆਂ ਸਭ ਜਿੰਨੇ ਜ਼ਿੰਮੇਵਾਰ ਬੰਦੇ ਆਪਣੀ ਆਪਣੀ ਪਾਰਟੀ ਆਪਣੀ ਆਪਣੀ ਜ਼ਿੰਮੇਵਾਰੀ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਤੋਂ ਵੱਧ ਤੋਂ ਵੱਧ ਮਦਦ ਲੈ ਆ ਕੇ ਆਪਣੀ ਮਦਦ ਕਰ ਰਹੇ ਆ ਜੀ ਤੁਹਾਡੇ ਤੇ ਇੱਕ ਵਾਰ ਫੇ ਉਹਦਾ ਵਿਸ਼ਵਾਸ ਜਤਾਇਆ ਮਨੀਸ਼ ਤੀਰ ਜੀ ਨਾਲ ਨੇ ਸੁਖਬਾਹਬ ਬਦਨਾਲ ਨੇ ਅੱਜ ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਅੱਗੇ ਦੀ ਰਣਨੀਤੀ ਹੋ ਰਹੀ ਹੈ ਤੁਹਾਡੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਜੋ ਕਮੀਆਂ 2024 ਦੇ ਇਲੈਕਸ਼ਨ ਚ ਰਹਿ ਗਈਆਂ ਉਹ ਅਸੀਂ 26 ਦੇ 27 ਦੇ ਵਿੱਚ ਭੁੱਲ ਕੇ ਉਹਨੂੰ ਵਧੀਆ ਤਰੀਕੇ ਦਾ ਨਾਲ ਅਸੀਂ ਆਪਣੇ ਬੀਜੇਪੀ ਨੂੰ ਅਸੀਂ ਬਹੁਤ ਵਧੀਆ ਢੰਗ ਦੇ ਨਾਲ ਅੱਗੇ ਲੈ ਕੇ ਜਾਵਾਂਗੇ ਕਮੀਆਂ ਰਹਿ ਗਈਆਂ ਕਿੰਦਾਂ ਦੀਆਂ ਕਮੀਆਂ ਰਹਿ ਗਈਆਂ ਦੇਖੋ ਕਮੀਆਂ ਹੁੰਦੀਆਂ ਜੀ 2024 ਦਾ ਜਿਹੜਾ ਇਲੈਕਸ਼ਨ ਹੋ ਐਮਪੀ ਦਾ ਇਲੈਕਸ਼ਨ ਸੀਗਾ ਐਮਪੀ ਦੇ ਇਲੈਕਸ਼ਨ ਦੇ ਵਿੱਚ ਤੁਸੀਂ ਮੈਨ ਟੂ ਮੈਨ ਮਾਰਕਿੰਗ ਨਹੀਂ ਕਰ ਸਕਦੇ 2026 ਸਭ ਤੋਂ ਪਹਿਲਾਂ ਸਾਡਾ ਨਿਸ਼ਾਨਾ ਹੈ ਐਮਸੀ ਦੇ ਇਲੈਕਸ਼ਨ ਨਗਉਦਰ ਦੇ ਅਸੀਂ ਉੱਥੇ ਮੈਨ ਟੂ ਮੈਨ ਮਾਰਕਿੰਗ ਕਰਕੇ ਬੀਜੇਪੀ ਦੀ ਉੱਥੇ ਟੀਮ ਅਸੀਂ ਐਮਸੀ ਦੇ ਇਲੈਕਸ਼ਨ ਦੇ ਵਿੱਚ ਲੈ ਜਾਣਾ ਚਾਹੁੰਦੇ ਹਾਂ ਜੀ ਸਰ ਅੱਜ ਫਿਰ ਜਿਹੜਾ ਹੈਗਾ ਅਜੇਬ ਜੈਨ ਨੂੰ ਇੱਕ ਪੂਰਤੀ ਜ਼ਿੰਮੇਵਾਰੀ ਦਿੱਤੀ ਗਈ ਆ ਮੰਡਲ ਪ੍ਰਧਾਨ ਸ਼ੁਭ ਦਿਹਾੜੇ ਤੇ ਕੀ ਆ ਜਾਦਾ ਕਿਉਂਕਿ ਕਿਹੜੇ ਅਜੀਬ ਬਜਾਜ ਜੀ ਨੇ ਇੱਕ ਕਾਰਕਿਰਤਾ ਦੇ ਨਾਤੇ ਆਪਾਂ ਪਿਛਨੀਆਂ ਚੋਣਾ ਵੀ ਦੇਖਿਆ ਨੇ ਸਭ ਤੋਂ ਪਹਿਲਾਂ ਤਾਂ ਮੈਂ ਪੁਨੀ ਸ਼ੁਕਲਾ ਜੀ ਨੂੰ ਜਿਹੜੇ ਅਬਜ਼ਰਵਰ ਆਏ ਨੇ ਬਤੌਰ ਆ ਚੋਣ ਕਰਵਾਉਣ ਲਈ ਇਹਨਾਂ ਨੂੰ ਨਕੂਦਰ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ ਹਾਂ ਔਰ ਅਜੀਚੇ ਤੋਂ ਆਰਤੇ ਕਿਹੜੀ ਮੰਡਲ ਨਕੂਦਰ ਦੀ ਪੂਰੀ ਟੀਮ ਹੈ ਉਹਨਾਂ ਨੂੰ ਵਧਾਈ ਦੇਣਾ ਕਿਉਂਕਿ ਜਿੰਨੇ ਵੀ ਨਕੂਦਰ ਮੰਡਲ ਦੇ ਕਾਰਕਿਰਤਾ ਸੀ ਉਹਨਾਂ ਸਾਰਿਆਂ ਦੀ ਇਹੀ ਮੰਗ ਸੀ कि इक ਵਾਰੀ ਰਿਪੀਟ ਕਿਹੜਾ ਅਜੇ ਬਜਾਜ ਜੀ ਨੂੰ ਕੀਤਾ ਜਾਵੇ ਮੇਰੇ ਖਿਆਲ ਨਾਲ ਅਬਜ਼ਰਵਰ ਸਾਹਿਬ ਵੀ ਆਏ ਨੇ ਇਹਨਾਂ ਨੇ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਔਰ ਨਿਰਣੇ ਇੱਕ ਉਹੀ ਕਿਹਨੇ ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਉਹੀ ਨਿਰਣੇ ਜੋ ਕਾਰਕਟਰ ਨੂੰ ਨਾਲ ਲੈ ਕੇ ਚੱਲਦੇ ਨੇ ਸੋ ਮੈਂ ਬਹੁਤ ਬਹੁਤ ਅਜੇ ਬਜਾਜ ਜੀ ਨੂੰ ਔਰ ਨਕੋਦਰ ਮੰਡਲ ਨੂੰ ਵਧਾਈ ਦਿੰਨਾ ਅੰਤ ਵਿੱਚ ਇਹਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜ਼ਿੰਮੇਵਾਰੀ ਕਿਹੜੀ ਹੁੰਦੀ ਆ ਇਹ ਹਮੇਸ਼ਾ ਪਾਰਟੀਆਂ ਜ਼ਿੰਮੇਵਾਰੀਆਂ ਦਿੰਦੀਆਂ ਨੇ ਉਹਨਾਂ ਨੂੰ ਬਖੂਬੀ ਨਿਭਾਣਾ ਇੱਕ ਬਤੌਰ ਪ੍ਰਧਾਨ ਇਹਨਾਂ ਦੀ ਹੁਣ ਫਿਰ ਉਹ ਜ਼ਿੰਮੇਵਾਰੀ ਪਾਰਟੀ ਨੇ ਲਈ ਹੈ ਆਉਣ ਵਾਲੀਆਂ ਕਿਹੜੇ ਸਮਾਂ ਆ ਮੈਂ ਆਸ ਕਰਦਾ ਕਿ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਣਗੇ ਔਰ ਭਾਰਤੀ ਜਨਤਾ ਪਾਰਟੀ ਦਾ ਕਿਹੜਾ ਹੱਥ ਮਜ਼ਬੂਤ ਕਰਦੇ ਹੋਏ ਜਿਵੇਂ ਕਿ ਤੁਸੀਂ ਦੇਖਿਆ ਹੋਊਗਾ ਮੈਂਬਰ ਆਫ ਪਾਰਲੀਮੈਂਟ ਦੀ ਕਦੋਂ ਚੋਣ ਆਈ ਔਰ ਨਕੂਦਰ ਮੰਡਲ ਨੇ ਔਰ ਨਕੂਦਰ ਸ਼ਹਿਰ ਨੇ ਕਿਹੜੀ ਆ ਇੱਕ ਨੰਬਰ ਤੇ ਕਿਹੜੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਕਾਸਟ ਹੋਈ ਸੀ ਸੋ ਉਮੀਦ ਕਰਦਾ ਆਉਣ ਵਾਲੀਆਂ ਚੋਣਾਂ 'ਚ ਵੀ ਇਹ ਸੇਮ ਉਦਾਂ ਦੇ ਪੂਰੇ ਮੰਡਲ ਨਕੂਦਰ ਮੰਡਲ ਆਪਣੀ ਜ਼ਿੰਮੇਵਾਰੀਆਂ ਨੂੰ ਵਾਪਸ